ਸਾਰੇ ਵੀਰਾਂ ਭੈਣਾਂ ਨੂੰ ਸਤਿ ਸ੍ਰੀ ਅਕਾਲ, ਬੱਚਿਆਂ ਨੂੰ ਪਿਆਰ। ਆਪਾਂ ਵੀਡੀਓ ਬਣਾ ਰਹੇ ਹਾਂ ਜੀ, ਇਹ ਆਪਣਾ ਕਿਸੇ ਧਰਮ ਨਾਲ, ਕਿਸੇ ਜਾਤੀ ਨਾਲ ਕੋਈ ਸੰਬੰਧ ਨਹੀਂ, ਤੇ ਆਪਾਂ ਇੱਕ ਪਖੰਡਬਾਜ਼ ਦੇ ਮੈਸੇਜ ਦੇ ਰਹੇ ਹਾਂ, ਤੇ ਉਹ ਜੇ ਕਿਸੇ ਮੇਰੇ ਵੀਰ ਭੈਣ ਨੂੰ ਵਧੀਆ ਲੱਗਿਆ ਸਾਨੂੰ ਕਮੈਂਟ ਕਰਿਓ, ਤੇ ਤੁਹਾਡੀ ਸਪੋਰਟ ਦੀ ਜ਼ਰੂਰਤ, ਸਪੋਰਟ ਕਰਿਓ ਤੇ ਸ਼ੇਅਰ ਲਾਈਕ ਕਰਿਓ ਜੀ। ਧੰਨਵਾਦ।
ਜੇ ਕਿਸੇ ਨੂੰ ਕੋਈ ਸਾਡੀ ਵੀਡੀਓ 'ਚ ਗਲਤੀ ਆ, ਸਾਨੂੰ ਕਮੈਂਟ ਕਰੋ, ਅਸੀਂ ਸੌ ਪਰਸੈਂਟ ਉਹਨੂੰ ਸੁਧਾਰਨ ਦੀ ਕੋਸ਼ਿਸ਼ ਕਰਾਂਗੇ, ਸੌ ਪਰਸੈਂਟ ਰਿਜ਼ਲਟ ਮਿਲੂਗਾ।
ਠੀਕ ਹੈ ਜੀ, ਧੰਨਵਾਦ। ਉਹ ਲੈ ਆ ਮੁੰਡਿਆ ਚਾਹ ਚੂ।
ਲਿਆਉਣਾ ਵੱਡੇ ਭਾਈ।
ਆ ਜਾ ਕਿਰਾਂ, ਆ ਜਾ। ਉਹ ਕੈਲੂ ਕਿੱਥੇ ਆ? ਉਹ ਦੇਖ ਲਾ ਸੰਨੀ ਲਾਉਂਦਾ ਕਿ ਖਾਂਦਾ ਗਾ, ਉਹਦਾ ਪਤਾ ਨਹੀਂ ਕਿੱਥੇ ਪੀਣ ਕਲਾ ਕੇ ਬਹਿ ਜੇ ਉਹ। ਓਏ ਆ ਜਾ ਓ ਕੈਲੂਆ,
ਆ ਗਿਆ, ਆ ਗਿਆ,
ਉਹਦਾ ਸੰਨੀ ਕੀ ਵੜ ਕੇ ਬਹਿ ਜਾਂਦਾ, ਕੈ ਵੱਜ ਗਏ। ਆ ਜਾਓ ਕਿਰਾਂ, ਆ ਜਾਓ, ਚੱਲਣਾ ਫਿਰ ਖੇਤ ਖੂਤ ਵੀ ਗੇੜਾ ਮਾਰ ਕੇ ਆਉਣਾ। ਲੈ ਕਰਾਂ, ਲੈ ਲੈ ਲੈ।
ਲੈ ਵੱਡੇ ਭਾਈ ਚਾਹ।
ਓਏ ਆ ਜਾ, ਚਾਹ ਪੀ ਲਾਓ ਤੂੰ ਵੀ, ਆ ਜਾ ਕਿਰਾਂ।
ਆ ਗਿਆ, ਆ ਗਿਆ, ਆ ਗਿਆ, ਆ ਗਿਆ। ਇੱਕ ਤਾਂ ਨਾ ਡੰਗਰਾਂ ਨਾਲ ਹਾਲਾ ਡੰਗਰ ਹੋਣਾ ਪੈਂਦਾ।
ਆਹੋ,
ਹਾਂ, ਆਪ ਕੋਈ ਡੱਕਾ ਤੋੜਨਾ ਨਹੀਂ।
ਡੰਗਰਾਂ ਦੋ ਮੈਸਾਂ ਕਿੰਨਾ ਖਰਚਾ ਤੇਰੇ ਹੀ ਆ।
ਉਹ ਤਾਂ ਫਿਰ ਹੁਣ ਜਦ ਪਸ਼ੂ ਸਾਂਭਣੇ ਕਰਨਾ ਹੀ ਪੈਂਦਾ।
ਨਹੀਂ, ਦੋ ਦੋ ਮੈਸਾਂ ਦਾ ਦੁੱਧ ਪਾਉਨੇ ਆ, ਉਹ ਤੇਰੇ ਤੇ ਲੱਗ ਜਾਂਦਾ, ਉਹਨਾਂ ਮਾਲ ਆਈ ਜਾਂਦਾ, ਕੀ ਕਰਾਂਗੇ।
ਵਧਾਊ ਮੈਂ ਡੰਗਰ, ਵਧਾਊ ਵਧਾਊ। ਨਾ ਤੈਨੂੰ ਕਿਹਾ ਸੀ ਸੰਗਲ ਲਿਆ ਦੇ, ਨਾ ਤੂੰ ਸੰਗਲ ਲੈ ਕੇ ਆਇਆ। ਉਹ ਮੂਹਰੀ ਉਹਦੀ ਟੁੱਟੀ ਪਈ ਆ, ਤਿੰਨ ਗਿਰੀ ਖੁੱਲ ਗਈ। ਅਟੂਆ ਸੰਗਿਆ ਪਿਆ ਮੇਰਾ ਢੁੱਡਾ ਮਾਰ ਮਾਰ ਉਹਨੇ।
ਸੰਗਲ ਮੈਂ ਕੱਲ ਗਿਆ ਸੀ, ਉਹ ਜਾ ਗਿਆ ਸੀ ਕੱਲ, ਮੇਰੇ ਦਿਮਾਗੋਂ ਨਿਕਲ ਗਈ ਗੱਲ।
ਹਾਂ, ਦਿਮਾਗੋਂ ਤਾਂ ਤੇਰੇ ਉਹੀ ਨਿਕਲ ਜਾਂਦੀ ਆ।
ਚਾਹ ਚੱਕ ਲਾ, ਚਾਹ ਪੀ ਲਾ।
ਹਾਂ,
ਵੱਡੇ ਭਾਈ ਇਹਦਾ ਵੀ ਰਿਸ਼ਤਾ ਕਰਕੇ ਪਰੇ ਕਰ ਯਾਰ ਹੁਣ।
ਖਾਣ ਨੂੰ ਨਹੀਂ ਇਹਦੇ ਨਾਲ ਕੁਛ ਸਮਾਨ ਸਮੂਨ?
ਖਾਣ ਨੂੰ ਬਿੰਦੇ ਬਿੰਦੇ ਹੀ
ਸੁੱਕੀ ਚਾਹ ਨਹੀਂ ਵਧੀਆ ਲੱਗਦੀ,
ਹੁਣ ਤਾਂ ਹੈ ਨਹੀਂ ਇਹੀ ਸਾਰ, ਹੁਣ ਤੜਕੇ ਕਰਾਂਗੇ ਹੱਲ ਕੋਈ।
ਇਹ ਤਾਂ ਕਰਨਾ ਪਊਗਾ।
ਰਿਸ਼ਤਾ ਇਹਦਾ ਕਿੱਥੋਂ ਕਰਾ ਦਈਏ ਆਸ਼ੂ? ਇਹਨੂੰ ਕਿਹਨੇ ਦੇਣਾ ਡੋਲਾ,
ਸਵੇਰੇ ਧਾਰ ਨਹੀਂ ਨਿਕਲਣੀ ਜੇ ਮਾਲ ਨਾ ਮਿਲਿਆ ਮੈਨੂੰ।
ਇਹਨੂੰ ਕਿਹਨੇ ਦੇਣਾ ਡੋਲਾ ਪਹਿਲਾਂ ਇਹ ਦੱਸ।
ਹਾਂ, ਆ ਦਈ।
ਹੈਂ, ਮਹੀਨੇ ਦੀ ਢਾਈ ਤਿੰਨ ਕਿਲੋ ਦਾ ਭੁੱਕੀ ਖਾ ਜਾਂਦਾ ਇਹ। ਅਗਲੇ ਅਗਲਾ ਉਦੋਂ ਨਾ ਨਹਿਰ 'ਚ ਕੁੜੀ ਛੱਟ ਕੇ ਦੜੰਮ ਸੁਣ ਲੂ। ਇਹਨੂੰ ਨਹੀਂ ਦੇਣਾ ਕਿਸੇ ਨੇ ਡੋਲਾ।
ਡੋਲਾ ਕਿਉਂ ਨਹੀਂ ਦੇਣਾ?
ਕੌਣ ਦੇਊ? ਅੱਖਾਂ ਦੇਖ ਪਹਿਲਾਂ, ਹਰ ਟਾਈਮ ਤਾਂ ਹੀ ਚੜ੍ਹੀ ਰੱਖਦਾ।
ਨਹੀਂ ਨਹੀਂ, ਡੋਲਾ ਕਿਉਂ ਨਹੀਂ ਦੇਣਾ? ਆਪਦਾ ਕਰਾਉਣ ਨੂੰ ਫਿਰਦਾ ਤੂੰ।
ਉਹ ਮੇਰਾ ਤਾਂ ਬਸ, ਮੈਂ ਤਾਂ ਕਹਿੰਦਾ ਹੁਣ ਛੋਟਾ ਪਾਪ ਕੱਢਿਆ ਜਾਵੇ ਮੇਰਾ ਸਰਜੂ।
ਹਾਂ ਹਾਂ, ਨਹੀਂ ਨਹੀਂ, ਪਹਿਲਾਂ ਹੀ ਕਹਿੰਦਾ ਅਗਲੇ ਨੂੰ ਵੀ ਭਾਈ ਮਾਲ ਖਾਂਦਾ। ਲੈ ਦੱਸ,
ਸੱਚੀ ਗੱਲ ਕਹੋ, ਆਪਾਂ ਕੁੜੀ ਵਸਾਉਣੀ ਥੋੜੋ ਆ। ਆਲਾ ਕੱਲ੍ਹ ਨੂੰ ਗਲ 'ਚ ਹੱਥ ਪਾਈ ਫਿਰੂ। ਜੇ ਹੁਣ ਝੂਠ ਬੋਲ ਕੇ ਝੂਠ ਬੋਲ ਕੇ ਕਹਿਤਾ, ਮੁੜ ਕੇ ਆਸੂ ਇਹ ਚਾਹ ਨਾ ਕਿੱਥੇ ਸਾਰ ਨੂੰ।
ਆਪਦਾ ਕਰਾਉਣ ਨੂੰ ਫਿਰਦਾ ਇਹ, ਇਹਨੂੰ ਕੀ ਪਤਾ।
ਉਹੀ ਤਾਂ ਗੱਲ ਆ।
ਇਹਨੇ ਤਾਂ ਖਾ ਜਾਣੇ ਕੁੜੀ ਦਾ ਸਿਰ।
ਡੋਡੇ ਖਾਵਾਂਗੇ ਜਦੋਂ ਵਿਆਹ ਹੋ ਗਿਆ ਨਾ, ਫਿਰ ਆਪਾਂ ਫੀਮ ਤੇ ਲੱਗ ਜਾਣਾ।
ਹਾਂ ਹੂੰ
ਹਾਂ, ਆਪਾਂ ਕਿਹੜਾ ਕੋਈ ਚਿੱਟਾ ਲਾਉਂਦੇ ਆ ਯਾਰ।
ਉਹ ਨਹੀਂ ਲਾਉਂਦਾ, ਉਹ ਤਾਂ ਵਧੀਆ ਗੱਲ ਆ, ਆ ਵੀ ਮਾੜੀ ਆ ਚੀਜ਼ ਸਾਡੇ ਨੂੰ।
ਮਾੜੀ ਹੁਣ ਚੱਲ ਮੇਰੇ ਨਾਲ ਡੰਗਰਾਂ 'ਚ ਨਾ, ਸਵੇਰ ਨੂੰ ਕਾਰਡ ਮੰਗਿਆ ਤਾਂ ਫੇਰ ਕਹੀਂ।
ਮੈਂ ਕਿਹਾ ਲੜ ਪੈ ਜਾ,
ਪੈਰ ਮਧਾਉਣੇ ਬਹੁਤ ਔਖਾ, ਤੈਨੂੰ ਕਿਹਾ ਵੀ ਸੰਗਲ ਲਿਆ ਦੇ, ਉਹ ਤਿੰਨ ਗੇਰੀ ਉਹਦੀ ਮੂਹਰੀ ਟੁੱਟ ਗਈ, ਢੁੱਡਾ ਮਾਰ ਮਾਰ ਢੂਆ ਸੰਗਿਆ ਪਿਆ ਉਹਨੇ।
ਬੜਾ ਉਹ ਹੈ।
ਪੜ ਪੁੜ ਵੀ ਲਿਆ ਕਰ, ਇਹ ਜੀ ਨਾ ਢੂਆ ਮਾਰ ਲਿਆ ਕਰ।
ਹਾਂ
ਅਸੀਂ ਤਾਂ ਜਿਹੇ ਜਿਹੇ ਹੈਗੇ ਹੈਗੇ, ਤੂੰ ਪੜ ਲਾ।
ਪੜਦਾ ਹੁੰਨਾ ਵੀਰੇ, ਪੜਦਾ ਹੁੰਨਾ ਵੀਰੇ,
ਹੂੰ ਟਿਊਸ਼ਨ ਜਾਣਾ ਕਿ ਗੇੜੇ ਕੱਢ ਕੇ ਮੁੜਿਆ ਆਉਣਾ?
ਜਾਨਾ ਹੁੰਨਾ ਵੀਰੇ।
ਹਾਂ ਜਾਣਾ, ਦੇਖ ਲਿਆ ਕਰ ਮਾੜਾ ਮੋਟਾ।
ਮੈਂ ਤਾਂ ਦੇਖਦਾ ਜੇ ਹੈ ਤੈਂ ਕਰ ਲਿਆ ਕੋਰਸ ਹੋਇਆ ਤਾਂ ਇਹ ਕਰ ਲੂ। ਤੇਰਾ ਵੀ ਹੁਣ ਕੋਰਸ ਸਿਰਾ ਹੀ ਆ, ਤੇਰਾ ਵੀ ਕੋਰਸ।
ਮੈਨੂੰ ਤਾਂ ਹਟਾ ਕੇ ਬਾੜਤਾ ਮੱਝਾਂ 'ਚ, ਤੂੰ ਕਰ ਲਾ ਕੁਛ।
ਹਟਾ ਕੇ ਵਾੜਿਆ ਉਦੋਂ ਚੋਰੀ ਚੋਰੀ ਮਾਲ ਖਾਣ ਲੱਗ ਗਿਆ, ਹਟਾ ਕੇ ਕਿਹਨੇ ਵਾੜਿਆ ਤੈਨੂੰ?
ਬਾਬੂ ਜੀ ਆਪ ਤਾਂ ਆਪਾਂ ਰਹਿੰਦੇ ਡਾਕ ਚੌਂਕੀਆਂ ਤੇ ਹੈਂ, ਖੱਤੇ ਗੇੜਾ ਮਾਰਿਆ ਆਪ ਮੋਟਰ ਤੇ ਖੜ ਕੇ ਮੁੜਿਆ ਆਉਂਦਾ, ਮੋਟਰ ਤੇ ਖੜ ਕੇ ਮੁੜਿਆ ਆਉਂਦਾ।
ਹੂੰ ਮੈਂ ਤਾਂ ਮਾਰਦਾ ਹੀ ਰਹਿਣਾ, ਸੁੱਤੇ ਪਏ ਪਏ ਜਾਂਦਾ,
ਉਹ ਦੈੜਾ ਵਾਲੇ ਚ ਪਾਲਾ ਗਿਆ ਕੱਲ ਪਰਸੋਂ ਖਾਲੀ ਪਿਆ ਸੀ।
ਸੁੱਤੇ ਪਏ ਪਏ ਵਗ ਜਾਂਦਾ।
ਖਾਲੀ ਸੀ ਕਿ ਨਹੀਂ ਖਾਲੀ? ਤੈਨੂੰ ਦਿਖਾਇਆ ਕਿ ਨਹੀਂ ਦਿਖਾਇਆ?
ਤੜਕੇ ਕਾਇ ਹੱਕਾਂ ਮਾਰੀਆਂ ਤੈਨੂੰ?
ਹਾਕਾਂ ਮਾਰੀਆਂ ਕੋਈ ਨਹੀਂ, ਉਹ ਹਾਲੇ ਮਾਲ ਇਸ ਵਾਰ ਵਧੀਆ ਨਹੀਂ ਆਇਆ।
ਹਾਂ ਕਦੇ ਵਧੀਆ ਵੱਧ ਵਧੀਆ ਆ ਗਿਆ, ਕਦੇ ਵਧੀਆ ਨਹੀਂ ਆਇਆ।
ਹਾਂ,
ਸਾਲਾ ਆਪਣਾ ਲੇਵਲ ਬਰਾਬਰ ਹੀ ਨਹੀਂ ਹੋਣਾ ਹੈਗਾ।
ਇਸ ਵਾਰ ਮਾਲ ਮਾੜਾ ਦੇ ਗਿਆ।
ਆਮਲੀ ਦਾ ਲੇਵਲ ਕਦੇ ਨਹੀਂ ਬਰਾਬਰ ਹੋਇਆ, ਕਦੇ ਵਧੀਆ ਦੇ ਗਿਆ, ਕਦੇ ਮਾੜਾ ਦੇ ਗਿਆ।
ਉਹ ਸਿਆਣਿਆਂ ਨੇ ਨਾ ਕਹਾਵਤ ਬਾਹਲੀ ਗਲਤ ਕਹੀ ਹੋਈ ਆ ਵੀ ਅਮਲੀ ਭੁੱਖਾ ਵੀ ਮਾੜਾ, ਰੱਜਿਆ ਵੀ ਮਾੜਾ।
ਹਾਂ
ਮੈਂ ਕਹਿੰਦਾ ਭੁੱਖਾ ਮਾੜਾ, ਮਾਲ ਨਾਲ ਰੱਜਿਆ ਹੋਵੇ ਬਾਗੀਆਂ ਪਾ ਦੂ।
ਮੈਨੂੰ ਨਹੀਂ ਲੱਗਦਾ। ਹੁਣ ਘੰਟਾ ਹੋ ਗਿਆ ਸੰਨੀ ਨੂੰ ਲੱਗੇ ਨੂੰ, ਚਾਰ ਡੰਗਰ ਨੇ, ਸੰਨੀ ਕਰਕੇ ਆ ਜਾ ਤੂੰ।
ਨਹੀਂ ਨਹੀਂ ਸੰਨੀ ਫਿਰ ਜਦੋਂ ਸੰਨੀ ਤੇ ਉਹ ਨਾ ਮੰਨਣੀ ਪੈਂਦੀ ਆ, ਫੇਰ ਸ਼ਾਮ ਨੂੰ ਦੁੱਧ ਦਿੰਦੀਆਂ ਨੇ, ਫੇਰ ਕਹਿੰਦੇ ਨਾ ਫੈੜ ਘੱਟ ਆਉਂਦੀ ਆ।
ਆਹੋ
ਫੈੜ ਦੱਸ ਹੁਣ ਮੈਂ ਯਾਰ ਕੀ ਕਰਾਂ, ਔਖਾ ਕੰਮ ਆ।
ਨਾ ਕੋਈ ਨਹੀਂ। ਫਿਰ ਹੱਥ ਨੇ ਅੱਜ ਰੋਟੀ ਦੀ ਵਾਰੀ ਕਿਹਦੀ ਆ?
ਰੋਟੀ ਤਾਂ ਆਪ ਹੀ ਲਾਈ ਚੱਲੀ,
ਨਹੀਂ ਵਾਰੀ ਕਿਹਦੀ ਆ? ਕਿਹਦੀ ਆਸੂ ਵਾਰੀ?
ਇਹਦੀ ਵੀ ਆ,
ਆਪਾਂ ਤਾਂ ਆਟਾ ਗੁੰਨਣਾ।
ਨਹੀਂ ਆਟਾ ਨਹੀਂ ਗੁੰਨਣਾ ਹੈਗਾ, ਮੈਂ ਤੜਕਾ ਲਾ ਦੂੰ।
ਮੈਂ ਤੋਂ ਨਹੀਂ ਵੀਰੇ ਹੱਥ ਸੇਕੇ ਜਾਂਦੇ, ਮੈਨੂੰ ਤੀਵੀਂ ਲਿਆ ਦੇ।
ਤੈਨੂੰ ਕਿੱਥੇ ਸਵਾਰੀ ਡੋਲੇ ਤੈਨੂੰ
ਹਾਂ
ਤੈਨੂੰ ਕਿਹੜਾ ਦੇ ਦੂ?
ਆਲਾ। ਹਾਂ
ਨਹੀਂ ਪੰਜ ਹਜ਼ਾਰ ਦੇ ਚੱਲਦਾ ਯੂਪੀ ਨੂੰ, ਮੈਂ ਯੂਪੀ ਨੂੰ ਲਿਆਉਂ।
ਯੂਪੀ ਵਾਲੀ ਲੋਟ ਆ।
ਆਹੋ, ਹੱਥ ਫੂਕਣ ਨਾਲ ਲੋਟ ਆ।
ਹਾਂ ਆਉਣੀ ਯੂਪੀ ਵਾਲੀ ਆ।
ਯੂਪੀ ਵਾਲੀ ਨੇ ਵੀ ਭੱਜੀ ਜਾਣਾ, ਯੂਪੀ ਵਾਲੀ ਵੀ ਨਹੀਂ ਖੜਨੀ।
ਹਾਂ
ਤੁਸੀਂ ਭਜਾਓਗੇ, ਤੁਸੀਂ ਭਜਾਓਗੇ ਚੌਰਿਓ, ਤੁਸੀਂ ਭਜਾਓਗੇ।
ਹਾਂ
ਤੁਸੀਂ ਤਾਂ ਮੈਨੂੰ ਘਰ ਦਾ ਸਭ ਲੱਗ ਹੀ ਸਮਝਿਆ ਹੋਇਆ ਸੀਰੀ ਵੀ ਸੀਰੀ ਆ।
ਦੇਖ, ਰੋਟੀ ਦੀ ਆ ਜਿਹੜੀ ਨਾ ਕਹਿਲੂ, ਉਹ ਬਾਰੀ ਆ, ਨਹੀਂ ਹੈਗੀ ਬਾਰੀ ਦੱਸ।
ਬਾਰੀ ਤਾਂ ਉਹ ਤਾਂ ਹੈ, ਉਹ ਤਾਂ ਹੈਗੀ,
ਤੜਕਾ ਮੈਂ ਦੋ ਦੋ ਗਰੀ ਲਾ ਦੂੰ।
ਉਹ ਤਾਂ ਕਿਸਮਤ ਮਾੜੀ ਆ।
ਫੇਰ ਅੱਜ ਸਵੇਰੇ ਵਾਰੀ ਇਹਦੀ ਸੀ, ਆ ਸ਼ਾਮ ਦੀ ਵਾਰੀ ਤੇਰੀ ਆ।
ਮੈਂ ਸੋਚਦਾ ਹੁੰਨਾ ਵੀ ਤੀਵੀਂ ਬਿਨਾਂ ਘਰ ਨਹੀਂ ਚੱਲਦਾ ਹੁੰਦਾ। ਤੂੰ ਨਹੀਂ ਸੋਚਦਾ, ਮੈਂ ਸੋਚਦਾ।
ਹਾਂ,
ਜੇ ਤੂੰ ਸੋਚਿਆ ਹੁੰਦਾ ਹੁਣ ਨੂੰ ਸਣ ਸਣ ਹੋਣੀ ਸੀ ਵਿਹੜੇ 'ਚ, ਤਾਊ ਤਾਊ ਕਰਦੇ ਹੋਣੇ ਸੀ ਨਿਆਣੇ।
ਉਹ ਮੈਂ ਉਹ ਮੈਂ ਕਿਹਦਾ ਉਹ ਕਰਾ ਦਿਆਂ?
ਕਿੱਥੇ ਫਿਰਦਾ? ਹਾਂ, ਫਲਾਨੇ ਬੰਦੇ ਨਾਲ ਲਿਆ ਜਾ ਮੇਰੀ, ਢਮਕੇ ਬੰਦੇ ਨਾਲ ਲਿਆ ਜਾ ਮੇਰੀ, ਆ ਰਸਤਾ ਇੱਕ ਹੁੰਦਾ ਨਹੀਂ। ਆਏ ਹਾਏ, ਆ ਫੀਡ ਆਦਾ ਫੇਰ ਫੋਨ ਆ ਗਿਆ, ਚੱਕ ਲਿਆ ਉੱਥੋਂ ਜਾ ਕੇ।
ਕੀ ਕਹਿੰਦਾ?
ਆਏ ਹਾਏ ਹਾਏ ਹਾਏ, ਮੈਂ ਤੋਂ ਨਹੀਂ ਚੱਕਿਆ ਜਾਂਦਾ।
ਚੱਕ ਲਾ, ਕੋਈ ਨਹੀਂ, ਲੈ ਆਵਾਂਗੇ,
ਬਸ ਬਸ, ਪਿਛਲੀ ਪੇਮੈਂਟ ਖੜੀ ਆ ਅਗਲੇ ਦੀ।
ਉਹ ਵੀ ਦੇ ਦਿਆਂਗੇ।
ਹਾਂ, ਦੇ ਦਿਆਂਗੇ, ਗੱਲਾਂ ਨਾਲ ਹੀ ਦੇ ਦਿਆ ਕਰ।